ਬੇਅਦਬੀਆਂ ਨੂੰ ਲੈ ਕੇ ਸਮਾਣੇ ਦੇ ਵਿੱਚ ਇੱਕ ਸਿੰਘ ਬੈਠੇ ਨੇ ਟਾਵਰ ਤੇ, ਉਹਨਾਂ ਨਾਲ ਕਦੇ ਰਾਬਤਾ ਹੋਇਆ?
ਰਾਬਤਾ ਹੋਇਆ ਜੀ। ਮਨਦੀਪ ਸਿੰਘ ਕੈਂਡੀਡੇਟ ਅਜੇ ਕਾਗਜ਼ ਨਹੀਂ ਭਰੇ, ਪਹਿਲਾਂ ਉੱਥੇ ਗਿਆ ਟਾਵਰ ਤੇ ਸੱਦਾ
ਹਾਂਜੀ, ਪਿਛਲੇ ਡੇਢ ਸਾਲ ਤੋਂ ਨਹੀਂ ਗਏ।
ਗਏ ਜੀ ਬਾਪੂ ਜੀ, ਬਾਪੂ ਤਰਸੇਮ ਸਿੰਘ ਸਾਡੀ ਪਾਰਟੀ ਵੱਲੋਂ ਤੇ ਹਾਜ਼ਰੀ ਲੱਗਦੀ ਰਹਿੰਦੀ ਉੱਥੇ।
ਅੱਛਾ। ਹੂੰ ਹੂੰ ਕਿਉਂਕਿ ਉਹਨਾਂ ਨੂੰ ਸਾਥ ਨਹੀਂ ਮਿਲਿਆ ਕਾਫੀ ਟਾਈਮ ਤੋਂ, ਡੇਢ ਸਾਲ ਤੋਂ ਇਕੱਲੇ ਬੈਠੇ ਨੇ ਉਹ, ਉੱਥੇ ਕਿਸੇ ਜਥੇਬੰਦੀ ਨੇ ਸਾਥ ਨਹੀਂ ਦਿੱਤਾ।
ਸਾਥ ਤੇ ਵੇਖੋ ਜੀ, ਇਹ ਪੰਥ ਦਾ ਰਾਹ ਹੀ ਇਦਾਂ ਦਾ ਵਾ।
ਹੂੰ
ਸਾਥ ਤੇ ਆਪਾਂ ਕਹਿ ਲਈਏ ਭਾਈ ਅੰਮ੍ਰਿਤਪਾਲ ਨੂੰ ਵੀ ਨਹੀਂ ਫਿਰ ਮਿਲਿਆ ਵੀ ਉਹ ਤੇ ਉਦੋਂ ਜਦੋਂ ਜੇਲ੍ਹ ਹੁੰਦੀ ਏ, ਉਹ ਇਹ ਰਾਹ ਤੇ ਜਦੋਂ ਤੁਰਨਾ ਉਦੋਂ ਇਦਾਂ ਹੀ ਤੁਰਨਾ ਪੈਣਾ ਵਾ।
ਹੂੰ ਹੂੰ ਹੂੰ
ਪਰ ਫਿਰ ਵੀ ਵੇਖੋ ਵੀ ਸਾਡੀ ਪਾਰਟੀ ਵੱਲੋਂ ਲਗਾਤਾਰ ਉੱਥੇ ਹਾਜ਼ਰੀ ਲਵਾਈ ਜਾਂਦੀ ਰਹੀ ਆ, ਸਾਡੇ ਸਿੰਘ ਵੀ ਉੱਥੇ ਹੈਗੇ ਨੇ, ਇਸ ਕਰਕੇ ਸਾਥ ਦੀ ਆਪਾਂ ਆਸ ਨਹੀਂ ਰੱਖ ਸਕਦੇ।
ਹੂੰ ਹੂੰ ਤੁਸੀਂ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਸਾਥ ਨਹੀਂ ਮਿਲਿਆ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾ ਕੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈ ਖਡੂਰ ਸਾਹਿਬ ਹਲਕੇ ਨੇ, ਸਾਥ ਤਾਂ ਦਿੱਤਾ।
ਮੈਂ ਸਾਥ ਦਿੱਤਾ ਮੈਂ ਮੰਨਦਾ, ਮੈਂ ਉਦੋਂ ਦੀ ਗੱਲ ਕਰਦਾ ਹਾਂ ਵੀ ਜਦੋਂ ਵੇਖੋ ਇੱਕ ਭੀੜ ਪੈਂਦੀ ਹੈ, ਪੰਥਕ ਭੀੜ, ਤੇ ਉਦੋਂ ਕੁਝ ਕੁ ਲੋਕ ਆਉਂਦੇ ਆ।
ਹੂੰ ਹੂੰ ਹੂੰ
ਸਾਥ ਕਿੰਨਾ ਦਾ ਹੁੰਦਾ ਵਾ? ਲੋਕ ਤੇ ਉਹਨਾਂ ਦੇ ਨਾਲ ਵੀ ਖੜੇ ਆ ਨਾ।
ਹੂੰ
ਸਾਥ ਹੁੰਦਾ ਜਥੇਬੰਦੀਆਂ ਦਾ, ਸਾਥ ਹੁੰਦਾ ਵਾ ਆਪਣਾ ਦਲ ਪੰਥਾਂ ਦਾ, ਸਾਥ ਹੁੰਦਾ ਵਾ ਸੰਸਥਾਵਾਂ ਦਾ, ਸਾਥ ਹੁੰਦਾ ਵਾ ਧਾਰਮਿਕ ਜ਼ਿੰਮੇਵਾਰ ਸੱਜਣ ਉਹਨਾਂ ਦਾ ਹੁੰਦਾ ਨਾ, ਵੀ ਜਿਨ੍ਹਾਂ ਨੇ ਆਪਣਾ ਪੰਥ ਦੇ ਨਾਂ ਤੇ ਇੱਕ ਸੰਸਥਾਵਾਂ ਬਣਾਈਆਂ ਵਾ, ਕੁਝ ਲਾ ਲਓ, ਉਹਨਾਂ ਦੇ ਸਾਥ ਦੀ ਆਪਾਂ ਗੱਲ ਕਰਦੇ ਹਾਂ।
ਹੂੰ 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 ਹੂੰ
ਲੋਕ ਤੇ ਵੇਖੋ ਸਮਾਣੇ ਵਾਲੇ ਸਿੰਘ ਦੇ ਨਾਲ ਹੋਇਆ ਤੇ ਲੋਕ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਸੀ, ਲੋਕ ਤੇ ਫਤਵਾ ਲਾਉਂਦੇ ਆ।
ਹੂੰ ਤੁਸੀਂ ਸੁਣਿਆ ਹੋਣਾ ਮਨੀਸ਼ ਸਿਸੋਦੀਆ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਕਹਿੰਦਾ ਸਤਾਈ ਦੀ ਇਲੈਕਸ਼ਨ ਵਾਸਤੇ ਸ਼ਾਮ ਦਾਮ ਦੰਡ ਭੇਦ ਕੁਝ ਵੀ ਬਣਾਵਾਂਗੇ, ਅਸੀਂ ਜਿੱਤਾਂਗੇ। ਉਹ ਸਤਾਈ ਤਾਂ ਹਜੇ ਆਈ ਨਹੀਂ, ਉਹ ਤੋਂ ਪਹਿਲਾਂ ਜ਼ਿਮਨੀ ਚੋਣ ਆ ਗਈ। ਫਿਰ ਤਰਨਤਾਰਨ ਦੇ ਵਾਸੀ ਨੂੰ ਤਾਂ ਨਹੀਂ ਕੋਈ ਥ੍ਰੈਟ ਥਰੁੱਟ ਆਉਂਦਾ ਕਿਸੇ ਨੂੰ?
ਕਹਿੰਦਾ ਤੇ ਜੀ ਔਰੰਗਜ਼ੇਬ ਵੀ ਸੀ ਵੀ ਮੈਂ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦਾ ਮੈਂ ਜੋ ਸਿਰ ਵੱਢ ਕੇ ਲੈ ਆਉਣਾ ਵਾ।
ਹੂੰ ਹੂੰ ਹਾਂ, ਹਜੇ ਤੱਕ ਕੋਈ ਥ੍ਰੈਟ ਆਇਆ ਤਾਂ ਨਹੀਂ ਇਹੋ ਜਿਹਾ ਕਿਸੇ ਨੂੰ?
ਉਹ ਥ੍ਰੈਟ ਤੇ ਵੇਖੋ ਆਉਂਦੇ ਰਹਿੰਦੇ ਆ ਜੀ।
ਹੂੰ
ਜਦੋਂ ਗੁਲਾਮ ਕੌਮ ਦੇ ਤੌਰ ਤੇ ਆਪਾਂ
ਸੋਸ਼ਲ ਮੀਡੀਆ ਤੋਂ ਤੁਹਾਨੂੰ ਵੀ ਟੀਚਾ ਟਿੱਚ ਬਹੁਤ ਕਰਿਆ ਜਾਂਦਾ, ਤੁਹਾਨੂੰ ਵੀ ਪਿੰਚ ਕਰਿਆ ਜਾਂਦਾ।
ਜਿਹੜਾ ਬੰਦਾ ਬੋਲੂਗਾ ਉਹਨੂੰ ਪਿੰਚ ਕਰਨਗੇ ਜੀ।
ਹੂੰ ਹੂੰ
ਜਿਹੜਾ ਬੰਦਾ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ, ਬਾਈ ਦੀਪ ਨੇ ਕਿਹਾ ਸੀ ਵੀ ਸਾਡਾ ਬੰਦਾ ਹੀ ਉਹ ਆ, ਤੇ ਇਹਨਾਂ ਨੂੰ ਸਾਡਾ ਬੰਦਾ ਥੋੜਾ ਚੰਗਾ ਲੱਗੂਗਾ, ਸਾਡਾ ਬੰਦਾ ਤੇ ਇਹਨਾਂ ਦੀਆਂ ਅੱਖਾਂ 'ਚ ਰੜਕੂਗਾ, ਸਾਡਾ ਬੰਦਾ ਇਹਨਾਂ ਨੂੰ ਚੁਭੂਗਾ, ਸਾਡੇ ਬੰਦੇ ਦੀ ਆਵਾਜ਼ ਇਹਨਾਂ ਦੀਆਂ ਕੰਨਾਂ 'ਚ ਰੜਕੂਗੀ, ਉਹਨੂੰ ਕਰਨਗੇ।
ਹੂੰ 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 ਹੂੰ
ਪਰ ਅਸੀਂ ਕਰਦੇ ਰਵਾਂਗੇ ਜੀ, ਅਸੀਂ ਬੋਲਦੇ ਰਵਾਂਗੇ।
ਹੂੰ ਹੂੰ ਅਮਨ ਅਰੋੜਾ ਮਾਝੇ ਚ ਆਉਂਦੇ ਨੇ, ਜਦੋਂ ਕਹਿੰਦੇ ਜੀ ਹੜ੍ਹ ਪੀੜਤਾਂ ਨੂੰ ਚੈੱਕ ਵੰਡੇ ਸੀ ਉਦੋਂ, ਸ਼ਾਇਦ ਉਦੋਂ ਆਉਂਦੇ ਨੇ, ਕਹਿੰਦੇ ਜੀ ਸਤਾਈ ਚ ਸਰਕਾਰ ਤਾਂ ਅਸੀਂ ਇਕੱਲੀ ਮਾਲਵੇ ਚੋਂ ਬਣਾ ਲਈ, ਮਾਝੇ ਦੀ ਤਾਂ ਲੋੜ ਨਹੀਂ ਪੈਣੀ।
ਮਲਵਈਆਂ ਨੇ ਨਾ ਬੋਰਡ ਲਾਏ ਘਰਾਂ ਦੇ ਬਾਹਰ, ਕਹਿੰਦੇ ਵੀ ਅਵਾਰਾ ਕੁੱਤਾ ਤੇ ਆਮ ਆਦਮੀ ਪਾਰਟੀ ਸਾਡੇ ਘਰਾਂ 'ਚ ਤੇ ਸਾਡੇ ਪਿੰਡ 'ਚ ਵੜਨੀ ਨਹੀਂ ਚਾਹੀਦੀ, ਬਣਾ ਲੈਣ ਸਰਕਾਰ ਉੱਥੇ।
ਹੂੰ ਹਾਂ ਹਾਂ ਹਾਂ
ਉਹ ਬੋਰਡ ਪਾਉਣੇ ਤਖਤੀਆਂ ਉਹਨਾਂ ਦੇ ਗਲਾਂ 'ਚ, ਉਹਨਾਂ ਨੇ ਜੋ ਉੱਥੇ ਜਾਣ ਤਾਂ ਨਹੀਂ, ਉੱਥੇ ਬੜੇ ਤੰਗ ਆ ਲੋਕ।
ਹੂੰ ਹੂੰ ਹੂੰ
ਅਸੀਂ ਤੇ ਕਹਿੰਦੇ ਆ ਵੀ ਬਣਾਉਣ ਤੁਸੀਂ, ਪਰ ਪੰਜਾਬ ਦਾ ਕੁਝ ਕਰੋ।
ਹੂੰ ਹੂੰ
ਅਸੀਂ ਚੋਣ ਹੀ ਨਹੀਂ ਲੜਦੇ, ਤੁਸੀਂ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰੋ, ਪੰਜਾਬ ਨੂੰ ਪੰਜਾਬ ਬਣਾ ਲਓ ਜੋ ਲੋਕ ਚਾਹੁੰਦੇ ਆ। ਤੁਸੀਂ ਪੰਜਾਬ ਦੇ ਲੋਕ ਨਸ਼ਾ ਖਤਮ ਕਰ ਦਿਓ, ਗੈਂਗਸਟਰਵਾਦ ਖਤਮ ਕਰ ਦਿਓ, ਬੰਦੀ ਸਿੰਘਾਂ ਦੇ ਰਿਹਾਈ ਕਰ ਦਿਓ, ਤੁਸੀਂ ਬੇਅਦਬੀ ਦਾ ਇਨਸਾਫ ਦਵਾ ਦਿਓ, ਤੁਸੀਂ ਗੁਰੂ ਗ੍ਰੰਥ
ਵਾਅਦੇ ਹੀ ਕਰ ਸਕਦੇ ਨੇ, ਵਾਅਦੇ ਤਾਂ ਕਰ ਲੈਂਦੇ ਨੇ।
ਨਹੀਂ ਨਹੀਂ ਕਰ ਦੋ, ਮੈਂ ਕਹਿੰਦਾ ਕੰਮ ਕਰ ਦੋ।
ਹਾਂ, ਕੰਮ ਨਹੀਂ ਕਰਦੇ, ਵਾਅਦੇ ਕਰ ਦਿੰਦੇ ਨੇ।
ਵਾਅਦਿਆਂ ਦੀ ਤੇ ਸਰਕਾਰ ਆ, ਵਾਅਦਿਆਂ ਤੇ ਐਕਸਪਰਟ ਆ, ਪਹਿਲੇ ਨੰਬਰ ਤੇ ਆਉਂਦੀ ਆਮ ਆਦਮੀ ਪਾਰਟੀ ਸਰਕਾਰ।
ਹਾਂ ਹੂੰ
ਵਾਅਦਿਆਂ ਦੇ ਆਪਾਂ ਵੇਖੀਏ ਨਾ ਜੇ ਕੰਪੀਟੀਸ਼ਨ ਹੋ ਜੇ ਤੇ ਵਾਅਦਿਆਂ 'ਚ ਪਹਿਲੇ ਨੰਬਰ ਤੇ ਆ।
ਹੂੰ ਇੱਕ ਨਾ ਸੋਸ਼ਲ ਮੀਡੀਆ ਤੇ ਸੁਖਬੀਰ ਸੁਖਬੀਰ ਬਹੁਤ ਹੁੰਦੀ ਹੈ, ਕਹਿੰਦੇ ਸੁਖਬੀਰ ਵੀ ਬੜੀ ਤੇਜ਼ੀ ਨਾਲ ਆ ਰਿਹਾ ਪੰਜਾਬ 'ਚ, ਸਤਾਈ 'ਚ ਵੀ ਸਰਕਾਰ ਬਣਾਊ, ਤਰਨਤਾਰਨ ਵੀ ਜਿੱਤਿਆ ਪਿਆ, ਵੀ ਧਰਮੀ ਫੌਜੀ ਪਰਿਵਾਰ ਦਾ ਲੋਕ ਸਾਥ ਦੇ ਰਹੇ ਨੇ, ਇਹ ਕਿਵੇਂ ਦੇਖਦੇ ਹੋ?
ਉਹ ਦੇਖੋ ਜੀ, ਲੋਕਾਂ ਨੂੰ ਪਤਾ ਵਾ ਜਿਹੜਾ ਬੰਦਾ, ਕਿਉਂਕਿ ਪੰਜਾਬ ਦੇ ਲੋਕ ਅਕਾਲ ਤਖਤ ਤੋਂ ਉੱਤੇ ਕਿਸੇ ਨੂੰ ਨਹੀਂ ਮੰਨਦੇ, ਤੇ ਅਕਾਲ ਤਖਤ ਦੇ ਸਾਰੇ ਗੁਨਾਹ ਮੰਨ ਕੇ ਵੀ ਮੈਂ ਬੇਅਦਬੀਆਂ ਕਰਾਈਆਂ ਏ ਜੀ, ਮੈਂ ਗੋਲੀਬਾਰੀ ਕਰਾਈ ਆ, ਮੈਂ ਪੰਥ ਤੇ ਗੋਲੀ ਚਲਾਤੀ ਸੀ, ਮੈਂ ਸ਼ਹੀਦ ਕੀਤੇ ਆ।
ਹਾਂ ਹੂੰ ਹੂੰ
ਵੇਖੋ ਸ਼ਹੀਦ ਤੇ ਦਿੱਲੀ ਕਰਦੀ ਸੀ ਨਾ, ਸ਼ਹੀਦ ਤੇ ਜ਼ਾਲਮ ਕਰਦੇ ਆ ਜਿਹੜੇ ਪੰਥ ਵਿਰੋਧੀ ਆ।
ਹੂੰ ਹੂੰ ਹੂੰ
ਮੈਂ ਸਰਸੇ ਵਾਲੇ ਸਾਧ ਨੂੰ ਮਾਫੀ ਦਵਾਈ, ਕਿਹੜਾ ਗੁਨਾਹ ਜਿਹੜਾ ਇਹਨੇ ਨਹੀਂ ਮੰਨਿਆ ਤੇ ਬਾਹਰ ਆ ਕੇ ਮੁੱਕਰ ਗਿਆ।
ਹੂੰ
ਪੰਜਾਬ ਦੇ ਲੋਕ ਇਹਨੂੰ ਕਿੱਦਾਂ ਲੈ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਤਰਨਤਾਰਨ ਬੈਠੇ ਆ, ਸਾਡੇ ਨਾਲ ਮੌਜੂਦ ਨੇ ਭਾਈ ਮਨਦੀਪ ਸਿੰਘ ਦੇ ਸਾਥੀ ਭਾਈ rajindersinghtalwandi। Talwandi ਜੀ, ਸਵਾਗਤ ਹੈ।
ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ, ਇਲੈਕਸ਼ਨ ਹੈ, ਜ਼ਿਮਨੀ ਚੋਣ ਹੈ, ਸਭ ਤੋਂ ਪਹਿਲਾਂ ਟੀਚਾ ਕੀ ਹੈ ਪਾਰਟੀ ਦਾ?
ਟੀਚਾ ਜੀ ਪੰਜਾਬ ਨੂੰ ਪੰਜਾਬ ਬਣਾਉਣਾ।
ਹੂੰ
ਸਭ ਤੋਂ ਵੱਡਾ ਕੋਹੜ ਪੰਜਾਬ ਤੇ ਲੱਗਦਾ ਹੈ ਨਸ਼ੇ ਦਾ ਜੀ।
ਹੂੰ ਹੂੰ
ਇੱਥੋਂ ਦੇ ਨੌਜਵਾਨੀ 'ਚ ਜਿਹੜਾ ਵਾ ਉਹ ਨਸ਼ੇੜੀ ਹੋ ਗਈ ਆ ਜੀ, ਟੀਕੇ ਲਾਉਣ ਲੱਗ ਪਈ ਆ।
ਹੂੰ
ਉਹ ਤੋਂ ਦੂਜੇ ਨੰਬਰ ਤੇ ਆ ਵੀ ਜੇ ਕੋਈ ਚੰਗੀ ਰੋਟੀ ਖਾਂਦਾ ਉਹਨੂੰ ਗੈਂਗਸਟਰਵਾਦ, ਉਹਨੂੰ ਫਰੌਤੀ ਆ ਜਾਂਦੀ ਆ, ਉਹਨੂੰ ਧਮਕੀ ਆ ਜਾਂਦੀ ਆ, ਉਹ ਗੈਂਗਸਟਰਵਾਦ ਨੂੰ ਖਤਮ ਕਰਨਾ।
ਹੂੰ ਹੂੰ ਹੂੰ
ਤੀਜੇ ਨੰਬਰ ਤੇ ਆ ਜਾਂਦੀ ਆ ਵੀ ਬੇਰੁਜ਼ਗਾਰੀ, ਤੇ ਕੰਮ ਕੋਈ ਦਿੱਤਾ ਨਹੀਂ ਜਾਂਦਾ, ਦਾਲ ਆਟਾ ਦਿੱਤਾ ਜਾਂਦਾ, ਵੀ ਪੰਜਾਬ ਦੇ ਪੁੱਤਾਂ ਨੂੰ ਕਮਾਊ ਪੁੱਤ ਬਣਾਉਣਾ, ਇਹੋ ਟੀਚੇ ਆ ਜੀ।
ਹੂੰ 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 ਹੂੰ
ਜਿਹੜਾ ਆਪਣਾ ਬੇਅਦਬੀਆਂ ਦੀ ਗੱਲ ਕਰ ਲਈਏ, ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਦਾ।
ਹੂੰ ਹੂੰ
ਅਸੀਂ ਇੱਕ ਹਲਕੇ ਲੈਵਲ ਤੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਚੁੱਕਾਂਗੇ ਵੀ ਇੱਕ ਤਰਨਤਾਰਨ ਹਲਕਾ, ਇਹਨੂੰ ਇੱਕ ਇਹੋ ਜਿਹੀ ਉਦਾਹਰਨ ਬਣਾਈਏ, ਐਗਜ਼ਾਮਪਲ ਬਣਾਈਏ ਵੀ ਦੋ ਹਜ਼ਾਰ ਸਤਾਈ ਚ ਲੋਕਾਂ ਨੂੰ ਆਪੇ ਕਹਿਣਾ ਨਾ ਪਵੇ, ਆਪਣੇ ਆਪ ਹੀ ਵੋਟਾਂ ਆਉਣ ਅਕਾਲੀ ਦਲ ਵਾਰਸ ਪੰਜਾਬ ਨੂੰ।
ਹੂੰ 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 ਨਹੀਂ, ਤੁਸੀਂ ਬੇਅਦਬੀਆਂ ਦੀ ਗੱਲ ਕਰੀਏ, ਬੇਅਦਬੀਆਂ ਨੂੰ ਲੈ ਕੇ ਸਮਾਣੇ ਦੇ ਵਿੱਚ ਇੱਕ ਸਿੰਘ ਬੈਠੇ ਨੇ ਟਾਵਰ ਤੇ, ਉਹਨਾਂ ਨਾਲ ਕਦੇ ਰਾਬਤਾ ਹੋਇਆ?
ਰਾਬਤਾ ਹੋਇਆ ਜੀ, ਮਨਦੀਪ ਸਿੰਘ ਕੈਂਡੀਡੇਟ ਅਜੇ ਕਾਗਜ਼ ਨਹੀਂ ਭਰੇ, ਪਹਿਲਾਂ ਉੱਥੇ ਗਿਆ ਟਾਵਰ ਤੇ ਸੱਦਾ
ਹਾਂਜੀ, ਪਿਛਲੇ ਡੇਢ ਸਾਲ ਤੋਂ ਨਹੀਂ ਗਏ।
ਗਏ ਜੀ ਬਾਪੂ ਜੀ, ਬਾਪੂ ਤਰਸੇਮ ਸਿੰਘ ਸਾਡੀ ਪਾਰਟੀ ਵੱਲੋਂ ਤੇ ਹਾਜ਼ਰੀ ਲੱਗਦੀ ਰਹਿੰਦੀ ਉੱਥੇ।
ਅੱਛਾ। ਹੂੰ ਹੂੰ ਕਿਉਂਕਿ ਉਹਨਾਂ ਨੂੰ ਸਾਥ ਨਹੀਂ ਮਿਲਿਆ ਕਾਫੀ ਟਾਈਮ ਤੋਂ, ਡੇਢ ਸਾਲ ਤੋਂ ਇਕੱਲੇ ਬੈਠੇ ਨੇ ਉਹ, ਉੱਥੇ ਕਿਸੇ ਜਥੇਬੰਦੀ ਨੇ ਸਾਥ ਨਹੀਂ ਦਿੱਤਾ।
ਸਾਥ ਤੇ ਵੇਖੋ ਜੀ, ਇਹ ਪੰਥ ਦਾ ਰਾਹ ਹੀ ਇਦਾਂ ਦਾ ਵਾ।
ਹੂੰ
ਸਾਥ ਤੇ ਆਪਾਂ ਕਹਿ ਲਈਏ ਭਾਈ ਅੰਮ੍ਰਿਤਪਾਲ ਨੂੰ ਵੀ ਨਹੀਂ ਫਿਰ ਮਿਲਿਆ, ਵੀ ਉਹ ਤੇ ਉਦੋਂ ਜਦੋਂ ਜੇਲ੍ਹ ਹੁੰਦੀ ਏ, ਉਹ ਇਹ ਰਾਹ ਤੇ ਜਦੋਂ ਤੁਰਨਾ ਉਦੋਂ ਇਦਾਂ ਹੀ ਤੁਰਨਾ ਪੈਣਾ ਵਾ।
ਹੂੰ ਹੂੰ ਹੂੰ
ਪਰ ਫਿਰ ਵੀ ਵੇਖੋ ਵੀ ਸਾਡੀ ਪਾਰਟੀ ਵੱਲੋਂ ਲਗਾਤਾਰ ਉੱਥੇ ਹਾਜ਼ਰੀ ਲਵਾਈ ਜਾਂਦੀ ਰਹੀ ਆ, ਸਾਡੇ ਸਿੰਘ ਵੀ ਉੱਥੇ ਹੈਗੇ ਨੇ।
ਹੂੰ ਹੂੰ
ਇਸ ਕਰਕੇ ਸਾਥ ਦੀ ਆਪਾਂ ਆਸ ਨਹੀਂ ਰੱਖ ਸਕਦੇ, ਕਿਉਂਕਿ ਸਾਥ ਸਰਕਾਰਾਂ ਦੇਣ ਨਹੀਂ ਦਿੰਦੀ।
ਹੂੰ ਨਹੀਂ, ਤੁਸੀਂ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਸਾਥ ਨਹੀਂ ਮਿਲਿਆ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜਿਤਾ ਕੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈ ਖਡੂਰ ਸਾਹਿਬ ਹਲਕੇ ਨੇ, ਸਾਥ ਤਾਂ ਦਿੱਤਾ।
ਮੈਂ ਸਾਥ ਦਿੱਤਾ ਮੈਂ ਮੰਨਦਾ, ਮੈਂ ਉਦੋਂ ਦੀ ਗੱਲ ਕਰਦਾ ਹਾਂ ਵੀ ਜਦੋਂ ਵੇਖੋ ਇੱਕ ਭੀੜ ਪੈਂਦੀ ਆ, ਪੰਥਕ ਭੀੜ, ਤੇ ਉਦੋਂ ਕੁਝ ਕੁ ਲੋਕ ਆਉਂਦੇ ਆ।
ਹੂੰ ਹੂੰ ਹੂੰ
ਸਾਥ ਕਿੰਨਾ ਦਾ ਹੁੰਦਾ ਵਾ? ਲੋਕ ਤੇ ਉਹਨਾਂ ਦੇ ਨਾਲ ਵੀ ਖੜੇ ਆ ਨਾ।
ਹੂੰ
ਸਾਥ ਹੁੰਦਾ ਜਥੇਬੰਦੀਆਂ ਦਾ, ਸਾਥ ਹੁੰਦਾ ਵਾ ਆਪਣਾ ਦਲ ਪੰਥਾਂ ਦਾ, ਸਾਥ ਹੁੰਦਾ ਵਾ ਸੰਸਥਾਵਾਂ ਦਾ, ਸਾਥ ਹੁੰਦਾ ਵਾ ਧਾਰਮਿਕ ਜ਼ਿੰਮੇਵਾਰ ਸੱਜਣ ਉਹਨਾਂ ਦਾ ਹੁੰਦਾ ਨਾ, ਵੀ ਜਿਨ੍ਹਾਂ ਨੇ ਆਪਣਾ ਪੰਥ ਦੇ ਨਾਂ ਤੇ ਇੱਕ ਸੰਸਥਾਵਾਂ ਬਣਾਈਆਂ ਵਾ, ਕੁਝ ਲਾ ਲਓ, ਉਹਨਾਂ ਦੇ ਸਾਥ ਦੀ ਆਪਾਂ ਗੱਲ ਕਰਦੇ ਹਾਂ।
ਹੂੰ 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 ਹੂੰ
ਲੋਕ ਤੇ ਵੇਖੋ ਸਮਾਣੇ ਵਾਲੇ ਸਿੰਘ ਦੇ ਨਾਲ ਹੋਇਆ, ਤੇ ਲੋਕ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਸੀ, ਲੋਕ ਤੇ ਫਤਵਾ ਲਾਉਂਦੇ ਆ।
ਹੂੰ ਹੂੰ ਇਹ ਕਮੀ ਕਿੱਥੇ ਰਹਿ ਗਈ? ਕਮੀ ਕੀ ਹੈ ਵੀ ਸਾਥ ਕਿਉਂ ਨਹੀਂ ਮਿਲਦਾ ਜਥੇਬੰਦੀਆਂ ਦਾ, ਕੀ ਗੱਲ?
ਇਹ ਤੇ ਵੇਖੋ ਜੀ, ਜਥੇਬੰਦੀਆਂ ਦੇ ਜਿਹੜੇ ਆਗੂ ਆ ਨਾ, ਉਹ ਪਾਕ ਨਹੀਂ ਹੈਗੇ।
ਹੂੰ
ਇੱਕ ਆਪਾਂ ਕਹਿ ਲਈਏ ਵੀ ਉਹ ਆਪਣੀਆਂ ਦੁਕਾਨਾਂ ਚਲਾਉਣ ਦੀ ਕੋਸ਼ਿਸ਼ ਵੀ ਕਰਦੇ ਆ ਪੰਥਕ ਮਖੌਟੇ ਪਾ ਕੇ, ਪਰ ਲੋਕ ਤੇ ਇਮੋਸ਼ਨਲ ਹੁੰਦੇ ਆ ਨਾ।
ਹੂੰ
ਲੋਕ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਵੀ ਖੜ ਗਏ, ਤੇ ਲੋਕ ਸਮਾਣੇ ਵਾਲੇ ਸਿੰਘ ਦੇ ਵੀ ਨਾਲ ਖੜੇ, ਲੋਕ ਖੜ ਹੀ ਜਾਂਦੇ ਆ ਕੇ।
ਹੂੰ ਹੂੰ ਹੂੰ
ਪਰ ਗੱਲ ਉਦੋਂ ਬਣਦੀ ਆ ਜਦੋਂ ਜਿਹੜੀਆਂ ਜ਼ਿੰਮੇਵਾਰ ਧਿਰਾਂ ਹੋਣ, ਉਹ ਆ ਕੇ ਨਾਲ ਖੜਨ ਪੰਥ ਦੀਆਂ, ਜਿਨ੍ਹਾਂ ਨੇ ਪੰਥ ਦਾ ਖਾਧਾ ਹੋਵੇ, ਜਿਨ੍ਹਾਂ ਦੇ ਸਿਰ ਪੰਥ ਦਾ ਕਰਜ਼ਾ ਹੋਵੇ, ਉਹ ਨਹੀਂ ਖੜਦੇ।
ਹੂੰ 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 ਹੂੰ
ਉਹ ਸਰਕਾਰੀ ਹੋ ਚੁੱਕੇ ਆ ਨਾ ਸਾਰੇ।
ਇਹ ਹੂੰ
ਆਪਾਂ ਦਲ ਪੰਥਾਂ ਦੀ ਗੱਲ ਕਰ ਲਈਏ, ਧਾਰਮਿਕ ਸੰਸਥਾਵਾਂ ਦੀ ਗੱਲ ਕਰ ਲਈਏ, ਸਾਰੇ ਤੇ ਵਿੱਚ ਤੇ ਉਹ ਦਿੱਲੀ ਵੜ ਚੁੱਕੀ ਆ ਕੇ ਉਹਨਾਂ 'ਚ।
ਹੂੰ ਹੂੰ
ਇਸੇ ਕਰਕੇ ਤੇ ਪੰਥ ਦਾ ਘਾਣ ਹੋ ਰਿਹਾ। ਜਦੋਂ ਉਹ ਸਾਥ ਮਿਲ ਗਿਆ, ਉਦੋਂ ਤੇ ਫਿਰ ਸਿੱਖ ਰਾਜ ਕਾਇਮ ਹੋ ਗਿਆ।
ਤੁਸੀਂ ਸੁਣਿਆ ਹੋਣਾ ਮਨੀਸ਼ ਸਿਸੋਦੀਆ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਕਹਿੰਦਾ ਸਤਾਈ ਦੀ ਇਲੈਕਸ਼ਨ ਵਾਸਤੇ ਸ਼ਾਮ ਦਾਮ ਦੰਡ ਭੇਦ ਕੁਝ ਵੀ ਅਪਣਾਵਾਂਗੇ, ਅਸੀਂ ਜਿੱਤਾਂਗੇ। ਉਹ ਸਤਾਈ ਤਾਂ ਹਜੇ ਆਈ ਨਹੀਂ, ਉਹ ਤੋਂ ਪਹਿਲਾਂ ਜ਼ਿਮਨੀ ਚੋਣ ਆ ਗਈ। ਫਿਰ ਤਰਨਤਾਰਨ ਦੇ ਵਾਸੀ ਨੂੰ ਤਾਂ ਨਹੀਂ ਕੋਈ ਥ੍ਰੈਟ ਥਰੁੱਟ ਆਉਂਦਾ ਕਿਸੇ ਨੂੰ?
ਉਹ ਕਹਿੰਦਾ ਤੇ ਜੀ ਔਰੰਗਜ਼ੇਬ ਵੀ ਸੀ ਵੀ ਮੈਂ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦਾ ਮੈਂ ਜੋ ਸਿਰ ਵੱਢ ਕੇ ਲੈ ਆਉਣਾ ਵਾ।
ਹੂੰ ਹੂੰ ਹਾਂ
ਵੇਖੋ, ਅਸੀਂ ਚਮਕੌਰ ਦੀ ਗੜ੍ਹੀ ਦੇ ਵਾਰਸ ਆ, ਅੰਦਰ ਚਾਲੀ ਸੀ ਤੇ ਬਾਹਰ ਦਸ ਲੱਖ ਦੀ ਫੌਜ ਸੀ।
ਹੂੰ ਹੂੰ
ਅਸੀਂ ਸਰਹੰਦ ਦੀਆਂ ਨੀਆਂ ਦੇ ਵਾਰਸ ਆ।
ਹੂੰ
ਵੇਖੋ, ਅੱਗੇ ਦਿੱਲੀ ਦਾ ਤਖਤ ਸੀ, ਉਹ ਕਹਿੰਦੇ ਸਿਰ ਝੁਕਾ ਲੈਣਾ ਵਾ, ਪਰ ਉਹਨਾਂ ਨੇ ਜੁੱਤੀ ਵਿਖਾਈ ਸੀ।
ਹੂੰ ਹੂੰ
ਅਸੀਂ ਅਨੰਦਪੁਰ ਸਾਹਿਬ ਦੇ ਵਾਰਸ ਆ, ਦਸ ਲੱਖ ਦੀ ਫੌਜ, ਗਿਆਨੀ ਗਿਆਨ ਸਿੰਘ ਕਹਿੰਦਾ ਵੀ ਗਿਣਤੀ ਕੋਈ ਨਹੀਂ, ਕਹਿੰਦੇ ਇੱਕ ਇੱਕ ਸਿੰਘ ਮੁੱਠ ਆਪਾਂ ਮਿੱਟੀ ਦੀ ਭਰ ਕੇ ਜੇ ਅਨੰਦਪੁਰ ਦੀ ਨਗਰ ਵੱਲ ਨੂੰ ਸੁੱਟਦਾ ਤੇ ਅਨੰਦਪੁਰ ਦਾ ਨਗਰ ਮਿੱਟੀ 'ਚ ਦੱਬਿਆ ਜਾਣਾ, ਦੱਬਿਆ ਗਿਆ ਕਿਤੇ?
ਹੂੰ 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 ਹੂੰ
ਅੱਜ ਤੱਕ ਉੱਥੇ ਝੰਡੇ ਝੂਲਦੇ, ਨਿਸ਼ਾਨ ਝੂਲਦੇ ਆ।
ਹੂੰ
ਸੋ ਮੈਂ ਕਹਿੰਦਾ ਮਨਸ਼ੋ ਮਨੋਜ ਸਿਸੋਦੀਆ ਜੋ ਵੀ ਇਹ ਹੈਗਾ ਵਾ, ਲਾਲਾ ਜ਼ੋਰ ਜਿਹੜਾ ਲੱਗਦਾ, ਇਹ ਮਾਝੇ ਦੇ ਮਝੈਲਾਂ ਨੇ ਸਿੱਖ ਰਾਜ ਕਾਇਮ ਕੀਤਾ ਵਾ, ਤੂੰ ਕਿਹੜੇ ਬਾਗ ਦੀ ਮੂਲੀ?
ਹੂੰ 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 ਹਜੇ ਤੱਕ ਕੋਈ ਥ੍ਰੈਟ ਆਇਆ ਤਾਂ ਨਹੀਂ ਇਹੋ ਜਿਹਾ ਕਿਸੇ ਨੂੰ?
ਉਹ ਥ੍ਰੈਟ ਤੇ ਵੇਖੋ ਆਉਂਦੇ ਰਹਿੰਦੇ ਆ ਜੀ।
ਹੂੰ
ਜਦੋਂ ਗੁਲਾਮ ਕੌਮ ਦੇ ਤੌਰ ਤੇ ਆਪਾਂ,
ਸੋਸ਼ਲ ਮੀਡੀਆ ਤੇ ਤੁਹਾਨੂੰ ਵੀ ਟੀਚਾ ਟਿੱਚ ਬਹੁਤ ਕਰਿਆ ਜਾਂਦਾ, ਤੁਹਾਨੂੰ ਵੀ ਪਿੰਚ ਕਰਿਆ ਜਾਂਦਾ।
ਜਿਹੜਾ ਬੰਦਾ ਬੋਲੂਗਾ ਉਹਨੂੰ ਪਿੰਚ ਕਰਨਗੇ ਜੀ।
ਹੂੰ ਹੂੰ
ਜਿਹੜਾ ਬੰਦਾ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੂਗਾ, ਬਾਈ ਦੀਪ ਨੇ ਕਿਹਾ ਸੀ ਵੀ ਸਾਡਾ ਬੰਦਾ ਹੀ ਉਹ ਆ, ਤੇ ਇਹਨਾਂ ਨੂੰ ਸਾਡਾ ਬੰਦਾ ਥੋੜਾ ਚੰਗਾ ਲੱਗੂਗਾ।
ਹੂੰ ਹੂੰ ਹੂੰ
ਸਾਡਾ ਬੰਦਾ ਤੇ ਇਹਨਾਂ ਦੀਆਂ ਅੱਖਾਂ 'ਚ ਰੜਕੂਗਾ, ਸਾਡਾ ਬੰਦਾ ਇਹਨਾਂ ਨੂੰ ਚੁਭੂਗਾ, ਸਾਡੇ ਬੰਦੇ ਦੀ ਆਵਾਜ਼ ਇਹਨਾਂ ਦੀਆਂ ਕੰਨਾਂ 'ਚ ਰੜਕੂਗੀ, ਉਹਨੂੰ ਕਰਨਗੇ।
ਹੂੰ ਹੂੰ ਹੂੰ
ਪਰ ਅਸੀਂ ਕਰਦੇ ਰਵਾਂਗੇ ਜੀ, ਅਸੀਂ ਬੋਲਦੇ ਰਵਾਂਗੇ।
ਹੂੰ ਹੂੰ ਇਹ ਨਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀਗੇ ਅਮਨ ਅਰੋੜਾ, ਮਾਝੇ ਚ ਆਉਂਦੇ ਨੇ। ਜਦੋਂ ਕਹਿੰਦੇ ਜੀ ਹੜ੍ਹ ਪੀੜਤਾਂ ਨੂੰ ਚੈੱਕ ਵੰਡੇ ਸੀ ਉਦੋਂ, ਸ਼ਾਇਦ ਉਦੋਂ ਆਉਂਦੇ ਨੇ, ਕਹਿੰਦੇ ਜੀ ਸਤਾਈ ਚ ਸਰਕਾਰ ਤਾਂ ਅਸੀਂ ਇਕੱਲੀ ਮਾਲਵੇ ਚੋਂ ਬਣਾ ਲਈ, ਮਾਝੇ ਦੀ ਤਾਂ ਲੋੜ ਨਹੀਂ ਪੈਣੀ।
ਮਾਲਵੇ ਦੇ ਵਿੱਚ ਜੀ ਉਹਨਾਂ ਨੇ ਮਲਵਈਆਂ ਨੇ ਨਾ ਬੋਰਡ ਲਾਏ ਘਰਾਂ ਦੇ ਬਾਹਰ, ਕਹਿੰਦੇ ਵੀ ਅਵਾਰਾ ਕੁੱਤਾ ਤੇ ਆਮ ਆਦਮੀ ਪਾਰਟੀ ਸਾਡੇ ਘਰਾਂ 'ਚ ਤੇ ਸਾਡੇ ਪਿੰਡ 'ਚ ਵੜਨੀ ਨਹੀਂ ਚਾਹੀਦੀ, ਬਣਾ ਲੈਣ ਸਰਕਾਰ ਉੱਥੇ।
ਹੂੰ ਹਾਂ ਹਾਂ ਹਾਂ
ਉਹ ਬੋਰਡ ਪਾਉਣੇ ਤਖਤੀਆਂ ਉਹਨਾਂ ਦੇ ਗਲਾਂ 'ਚ, ਉਹਨਾਂ ਨੇ ਜੇ ਉੱਥੇ ਜਾਣ ਤਾਂ ਸਹੀ, ਉੱਥੇ ਬੜੇ ਤੰਗ ਆ ਲੋਕ।
ਹੂੰ ਹੂੰ ਹੂੰ
ਅਸੀਂ ਤੇ ਕਹਿੰਦੇ ਆ ਵੀ ਬਣਾਉਣ ਤੁਸੀਂ, ਪਰ ਪੰਜਾਬ ਦਾ ਕੁਝ ਕਰੋ।
ਹੂੰ ਹੂੰ
ਅਸੀਂ ਚੋਣ ਹੀ ਨਹੀਂ ਲੜਦੇ। ਤੁਸੀਂ ਇਹ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰੋ, ਪੰਜਾਬ ਨੂੰ ਪੰਜਾਬ ਬਣਾ ਲਓ ਜੋ ਲੋਕ ਚਾਹੁੰਦੇ ਆ। ਤੁਸੀਂ ਪੰਜਾਬ ਦੇ ਲੋਕ ਨਸ਼ਾ ਖਤਮ ਕਰ ਦਿਓ, ਗੈਂਗਸਟਰਵਾਦ ਖਤਮ ਕਰ ਦਿਓ, ਬੰਦੀ ਸਿੰਘਾਂ ਦੇ ਰਿਹਾਈ ਕਰ ਦਿਓ, ਤੁਸੀਂ ਬੇਅਦਬੀ ਦਾ ਇਨਸਾਫ ਦਵਾ ਦਿਓ, ਤੁਸੀਂ ਗੁਰੂ ਗ੍ਰੰਥ
ਹੂੰ ਹੂੰ ਵਾਅਦੇ ਹੀ ਕਰ ਸਕਦੇ ਨੇ, ਵਾਅਦੇ ਤਾਂ ਕਰ ਲੈਂਦੇ ਨੇ।
ਨਹੀਂ ਨਹੀਂ ਕਰ ਦੋ, ਮੈਂ ਕਹਿੰਦਾ ਕੰਮ ਕਰ ਦੋ।
ਹਾਂ, ਕੰਮ ਨਹੀਂ ਕਰਦੇ, ਵਾਅਦੇ ਕਰ ਦਿੰਦੇ ਨੇ।
ਵਾਅਦਿਆਂ ਦੀ ਤੇ ਸਰਕਾਰ ਆ, ਵਾਅਦਿਆਂ ਤੇ ਐਕਸਪਰਟ ਆ, ਪਹਿਲੇ ਨੰਬਰ ਤੇ ਆਉਂਦੀ ਆਮ ਆਦਮੀ ਪਾਰਟੀ ਸਰਕਾਰ।
ਹਾਂ ਹਾਂ
ਵਾਅਦਿਆਂ ਦੇ ਆਪਾਂ ਵੇਖੀਏ ਨਾ ਜੇ ਕੰਪੀਟੀਸ਼ਨ ਹੋ ਜੇ ਤੇ ਵਾਅਦਿਆਂ 'ਚ ਪਹਿਲੇ ਨੰਬਰ ਤੇ ਆ।
ਹੂੰ ਹੂੰ ਤੇ ਇੱਕ ਪਿੱਛੇ ਜੇ ਆਇਆ ਸੀ ਉਰੇ ਰੈਲੀ ਰੱਖੀ ਸੀ ਆਮ ਆਦਮੀ ਪਾਰਟੀ ਨੇ, ਕਹਿੰਦੇ ਜਿੰਨਾ ਹੜ੍ਹਾਂ 'ਚ ਨੁਕਸਾਨ ਹੋਇਆ ਵੀ ਉਹ ਅਸੀਂ ਨੇ ਇੱਥੇ ਚੈੱਕ ਵੰਡੇ ਨੇ ਲੋਕਾਂ ਨੂੰ। ਤੁਹਾਨੂੰ ਦਿਖਿਆ ਵੀ ਤੁਹਾਡੇ ਏਰੀਆ ਦੇ ਵਿੱਚ ਮਾਝੇ 'ਚ ਆਇਆ ਮੁੱਖ ਮੰਤਰੀ, ਵੀ ਲੋਕਾਂ ਨੂੰ ਮੁਆਵਜ਼ਾ ਮਿਲਿਆ?
ਵੇਖੋ ਜੀ, ਐਲਾਨ ਹੀ ਸੁਣਿਆ ਸੀ ਇਹਨਾਂ ਨੇ, ਅਸੀਂ ਤੇ ਵੀ ਮੁਰਗੀ ਮਰੀ ਦਾ ਮੁਆਵਜ਼ਾ ਜਿਹੜਾ ਮੁੱਖ ਮੰਤਰੀ ਕਹਿੰਦਾ ਵੀ ਮੈਂ ਉਹ ਵੀ ਦੇ ਦੂੰਗਾ, ਕਿ ਇਹਦੀ ਕੁਕੜੀ ਮਰ ਗਈ ਉਹ ਵੀ ਦੇ ਦੂੰਗਾ, ਤੇ ਔਰਤਾਂ ਦਾ ਹਜ਼ਾਰ ਰੁਪਈਆ, ਔਰਤਾਂ ਵੀ ਭੱਜੀਆਂ ਫਿਰਦੀਆਂ।
ਹੂੰ ਹੂੰ ਹੂੰ
ਜਦੋਂ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਉਹ ਤੇ ਇਹਨੇ ਆਪਦੇ ਐਮਐਲਏ ਔਖੇ ਕਰਤੇ, ਉਹਨਾਂ ਤੋਂ ਪਿੰਡਾਂ 'ਚ ਨਹੀਂ ਵੜਿਆ ਜਾਂਦਾ, ਬੀਬੀਆਂ ਇਕੱਠੀਆਂ ਹੋ ਜਾਂਦੀਆਂ, ਸਾਡਾ ਹਜ਼ਾਰ ਹਜ਼ਾਰ ਲਿਆਓ।
ਹੂੰ ਹੂੰ
ਹੁਣ ਇੰਨਾ ਤੇ ਐਮਐਲਏ ਕਿੱਥੋਂ ਹਜ਼ਾਰ ਹਜ਼ਾਰ ਦਵੇ?
ਹੂੰ ਹੂੰ
ਐਲਾਨ ਇਹਨੇ ਕੀਤੇ ਆ। ਸੋ ਇਸ ਕਰਕੇ ਬੜਾ ਔਖਾ ਜੀ, ਐਲਾਨ ਹੀ ਰਹਿ ਗਏ ਬਸ, ਕੁਝ ਨਹੀਂ ਮਿਲਿਆ, ਕੁਝ ਨਹੀਂ ਵੜਿਆ।
ਤੇ ਉਹ ਤਾਂ ਕਹਿੰਦਾ ਰੰਗਲਾ ਪੰਜਾਬ ਬਣਾਤਾ ਮੈਂ।
ਰੰਗਲਾ ਪੰਜਾਬ ਕਿਹੜਾ ਰੰਗਲਾ ਬਣਾਤਾ?
ਹੂੰ
ਵੇਖੋ, ਜਿਹੜਾ ਕੋਈ ਚੰਗਾ ਕਾਰੋਬਾਰ ਕਰ ਰਿਹਾ ਵਿਚਾਰਾ, ਜਿਹੜਾ ਆਪਣੀ ਕਿਰਤ ਕਰ ਰਿਹਾ, ਉਹਨੂੰ ਵੀ ਧਮਕੀ ਆ ਜਾਂਦੀ ਆ, ਉਹ ਵੀ ਨਹੀਂ ਕਾਹੇ ਜੋਗਾ।
ਹੂੰ ਹੂੰ ਹੂੰ
ਕੋਈ ਬੇਰੁਜ਼ਗਾਰੀ ਨਾਲ ਮਰਨ ਦਿਆ ਵਾ, ਕੋਈ ਨਸ਼ੇ ਤੇ ਲੱਗਾ, ਚਿੱਟੇ ਤੇ ਲੱਗਾ, ਉੱਤੋਂ ਉਹਦਾ ਟੱਬਰ ਤੰਗ ਆ।
ਹੂੰ ਹੂੰ
ਕੀ ਕਰੀਏ? ਇਹੋ ਜੀ ਕਾਹਦੇ ਕਰਕੇ ਹੋਇਆ ਵਾ? ਇੱਕ ਗੰਦੇ ਲੀਡਰਾਂ ਕਰਕੇ, ਮਾੜੇ ਮੁੱਖ ਮੰਤਰੀ ਕਰਕੇ, ਮਾੜੇ ਐਮਐਲਏ ਕਰਕੇ।
ਹੂੰ
ਬਾਨਵੇਂ ਲੋਕਾਂ ਨੇ ਬਣਾਤੇ, ਕਿਉਂ ਬਣਾਏ? ਐਸੇ ਗੱਲੋਂ ਤੰਗ ਆ ਕੇ ਇਹਨਾਂ ਨੇ ਉਤੋਂ ਗਾਂਹ ਦੀ ਕਰਕੇ ਵਿਖਾਤੀ।
ਹੂੰ ਹੂੰ
ਰੰਗਲਾ ਪੰਜਾਬ ਤੇ ਨਹੀਂ ਇਹਨਾਂ ਨੇ ਪਤਾ ਨਹੀਂ ਆਪਣਾ ਸ਼ੌਚਾਲਿਆ ਸੁਚੂਲਿਆਂ ਨੂੰ ਰੰਗ ਰੋਗਨ ਕੀਤਾ, ਉਹਨਾਂ ਦੇ ਉਦਘਾਟਨ ਉਦਘਾਟਨ ਜ਼ਰੂਰ ਕੀਤੇ।
ਹੂੰ। ਇੱਕ ਨਾ ਸੋਸ਼ਲ ਮੀਡੀਆ ਤੇ ਸੁਖਬੀਰ ਸੁਖਬੀਰ ਬਹੁਤ ਹੁੰਦੀ ਹੈ, ਕਹਿੰਦੇ ਸੁਖਬੀਰ ਵੀ ਬੜੀ ਤੇਜ਼ੀ ਨਾਲ ਆ ਰਿਹਾ ਪੰਜਾਬ 'ਚ, ਸਤਾਈ 'ਚ ਵੀ ਸਰਕਾਰ ਬਣਾਊ, ਤਰਨਤਾਰਨ ਵੀ ਜਿੱਤਿਆ ਪਿਆ, ਵੀ ਧਰਮੀ ਫੌਜੀ ਪਰਿਵਾਰ ਦਾ ਲੋਕ ਸਾਥ ਦੇ ਰਹੇ ਨੇ, ਇਹ ਕਿਵੇਂ ਦੇਖਦੇ ਹੋ?
ਉਹ ਦੇਖੋ ਜੀ, ਲੋਕਾਂ ਨੂੰ ਪਤਾ ਵਾ ਜਿਹੜਾ ਬੰਦਾ, ਕਿਉਂਕਿ ਪੰਜਾਬ ਦੇ ਲੋਕ ਅਕਾਲ ਤਖਤ ਤੋਂ ਉੱਤੇ ਕਿਸੇ ਨੂੰ ਨਹੀਂ ਮੰਨਦੇ, ਤੇ ਅਕਾਲ ਤਖਤ ਦੇ ਸਾਰੇ ਗੁਨਾਹ ਮੰਨ ਕੇ ਵੀ ਮੈਂ ਬੇਅਦਬੀਆਂ ਕਰਾਈਆਂ ਏ ਜੀ, ਮੈਂ ਗੋਲੀਬਾਰੀ ਕਰਾਈ ਆ, ਮੈਂ ਪੰਥ ਤੇ ਗੋਲੀ ਚਲਾਤੀ ਸੀ, ਮੈਂ ਸ਼ਹੀਦ ਕੀਤੇ ਆ।
ਹੂੰ ਹੂੰ ਹੂੰ
ਵੇਖੋ, ਸ਼ਹੀਦ ਤੇ ਦਿੱਲੀ ਕਰਦੀ ਸੀ ਨਾ, ਸ਼ਹੀਦ ਤੇ ਜ਼ਾਲਮ ਕਰਦੇ ਆ ਜਿਹੜੇ ਪੰਥ ਵਿਰੋਧੀ ਆ।
ਹੂੰ ਹੂੰ ਹੂੰ
ਮੈਂ ਸਰਸੇ ਵਾਲੇ ਸਾਧ ਨੂੰ ਮਾਫੀ ਦਵਾਈ, ਕਿਹੜਾ ਗੁਨਾਹ ਜਿਹੜਾ ਇਹਨੇ ਨਹੀਂ ਮੰਨਿਆ ਤੇ ਬਾਹਰ ਆ ਕੇ ਮੁੱਕਰ ਗਿਆ।
ਹੂੰ ਹੂੰ।
ਪੰਜਾਬ ਦੇ ਲੋਕ ਇਹਨੂੰ ਕਿੱਦਾਂ ਲੈ?
ਤੇ ਆਖਰੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਹਲਕਾ ਵਾਸੀਆਂ ਨੂੰ?
ਆਖਰੀ ਸੁਨੇਹਾ, ਤਰਨਤਾਰਨ ਦੇ ਲੋਕ ਏਡੇ ਕੁ ਸਿਆਣੇ ਆ, ਇਹਨਾਂ ਦੀ ਵੋਟ ਏਡੀ ਕੁ ਸਿਆਣੀ ਵੀ ਇਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਹੂੰ ਹੂੰ
ਇਹਨਾਂ ਨੂੰ ਆਪੇ ਹੀ ਪਤਾ ਵਾ ਵੀ ਵੇਖੋ ਭਾਈ ਅੰਮ੍ਰਿਤਪਾਲ ਕੌਣ ਆ, ਭਾਈ ਸੰਦੀਪ ਸਿੰਘ ਸੰਨੀ ਕੌਣ ਆ।
ਹੂੰ
ਸੂਬਾ ਸਰਹੰਦ ਦਾ ਸੰਤਾਪ ਇਹਨਾਂ ਵੀ ਹੰਢਾਇਆ ਵਾ ਜਿਹੜਾ ਹੁਣੇ ਸੰਨੀ ਨੇ ਸੋਧਿਆ।
ਹੂੰ ਹੂੰ
ਤੇ ਜੇ ਉਹ ਤੋਂ ਪਹਿਲਾਂ ਦੀ ਗੱਲ ਕਰ ਲਈਏ, ਇਹਨਾਂ ਨੂੰ ਸੂਰੀ ਦਾ ਪਤਾ, ਸੂਰੀ ਕੌਣ ਆ, ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਹੈ।
ਹੂੰ ਹੂੰ
ਇਹ ਕਦੀ ਭਾਈ ਸੰਦੀਪ ਸਿੰਘ ਸੰਨੀ ਨੂੰ ਪਿੱਠ ਨਹੀਂ ਵਿਖਾ ਸਕਦੇ।
ਹੂੰ
ਪੰਥਕ ਹਲਕਾ ਗੁਰੂ ਨਗਰੀ ਇਹ ਤਰਨਤਾਰਨ ਹਲਕਾ ਵਾ, ਇੱਥੋਂ ਕਦੀ ਦਿੱਲੀ ਨਹੀਂ ਜਿੱਤ ਸਕਦੀ ਤੇ ਨਾ ਕੋਈ ਨਾ ਕਦੀ ਦਿੱਲੀ ਦਾ ਦਲਾਲ ਜਿੱਤ ਸਕਦਾ।
ਹੂੰ ਹੂੰ
ਇੱਥੇ ਜਿਹੜੀ ਫਤਿਹ ਆ ਉਹ ਪੰਥ ਦੀ ਹੋਣੀ ਆ।
ਹੂੰ
ਇੱਥੇ ਹੋਰ ਭਾਵੇਂ ਜਿੰਨੇ ਮਰਜ਼ੀ ਕੋਈ ਵਾਅਦੇ ਕਰੀ ਜਾਵੇ, ਕਿਉਂਕਿ ਵਾਅਦਿਆਂ ਦੇ ਨਾਲ ਇਸ ਵਾਰ ਗੱਲ ਨਹੀਂ ਬਣਨੀ। ਲੋਕ ਵਾਅਦਿਆਂ ਤੋਂ ਬੜਾ ਤੰਗ ਆ ਚੁੱਕੇ।
ਹੂੰ
ਭਾਈ ਅੰਮ੍ਰਿਤਪਾਲ ਜਦੋਂ ਆਇਆ, ਉਹਨੇ ਵਾਅਦੇ ਥੋੜੀ ਕੀਤੇ, ਉਹਨੇ ਆ ਕੇ ਨਸ਼ਾ ਬੰਦ ਕਰਤਾ ਸੀ, ਉਹਨੇ ਨੌਜਵਾਨੀ ਨੂੰ ਬਾਹੋਂ ਫੜ ਲਿਆ ਸੀ, ਉਹਨਾਂ ਨੂੰ ਚੁੱਕ ਲਿਆ ਸੀ, ਦਾੜੇ ਰਖਾਤੇ ਸੀ, ਬਾਣੇ ਪਾਤੇ।
ਹੂੰ ਕਰਤਾ ਸੀ। ਬਿਲਕੁਲ ਬਿਲ ਬਿਲਕੁਲ।
ਉਹਨੇ ਇਹ ਥੋੜਾ ਪਹਿਲਾਂ ਕਿਹਾ ਵੀ ਮੈਂ ਆਹ ਵਾਅਦੇ ਕਰਦਾ ਜੇ ਮੇਰੇ ਨਾਲ ਤੁਰੋ।
ਹੂੰ
ਉਹਨੇ ਕੰਮ ਕਰਨਾ ਸ਼ੁਰੂ ਕਰਤਾ, ਲੋਕੀ ਆਪੇ ਨਾਲ ਹੋ ਗਏ, ਲੋਕਾਂ ਨੇ ਐਮਪੀ ਵੀ ਬਣਾਤਾ।
ਹੂੰ
ਲੋਕ ਤੇ ਕਹੀ ਜਾਂਦੇ ਹੁਣ ਪੰਜਾਬ ਚ ਸਤਾਈ ਦੋ ਹਜ਼ਾਰ ਸਤਾਈ ਚ ਸੀਐਮ ਬਣਾ ਦੇਣਾ।
ਸੀਐਮ ਬਣਾ ਦੇਣਾ, ਬਿਲਕੁਲ।
ਇਸ ਕਰਕੇ ਵਾਅਦੇ, ਪੰਜਾਬ ਦੇ ਲੋਕਾਂ ਨੂੰ ਵਾਅਦੇ ਕਰਨ ਦੀ ਲੋੜ ਨਹੀਂ ਹੁੰਦੀ, ਪੰਜਾਬ ਦੇ ਲੋਕ ਖੜ ਜਾਂਦੇ ਨਾਲ, ਕੰਮ ਕਰੋ ਤੇ ਸਹੀ।
ਹੂੰ ਹੂੰ
ਸੋ ਤਰਨਤਾਰਨ ਹਲਕੇ ਦੇ ਲੋਕ ਵੀ ਨਾਲ ਖੜ ਗਏ। ਸਾਨੂੰ ਬਾਹਲਾ ਸੁਨੇਹੇ ਦੇਣ ਦੀ, ਕੋਈ ਮੈਸੇਜ ਲਾਉਣ ਦੀ, ਕੋਈ ਇਹਨਾਂ ਨੂੰ ਅਪੀਲਾਂ ਦਲੀਲਾਂ ਕਰਨ ਦੀ ਲੋੜ ਥੋੜੀ ਆ, ਖੜ ਗਏ ਆ ਨਾਲ ਇਹਨਾਂ ਨੇ।
ਹੂੰ ਹੂੰ।
ਸਮਝ ਲਓ ਵੀ ਮਨਦੀਪ ਸਿੰਘ ਜਿੱਤਿਆ, ਫਤਿਹ ਆ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।